ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਦੋ ਢਾਈ ਕੁ ਵਜੇ ਦਾ ਟਾਈਮ। ਨਮਿਸ਼ ਆ ਗਿਆ ਸਕੂਲ ਤੋਂ, ਨਮਿਸ਼ ਸਕੂਲ ਤੋਂ ਆ ਗਿਆ ਵਾ। ਤੇ ਅੱਜ ਸਵੇਰ ਦਾ ਵਲੌਗ ਜਿਹੜਾ ਉਹ ਬਣਾਇਆ ਹੀ ਨਹੀਂ ਗਾ ਹੈਗਾ, ਕਿਉਂਕਿ ਗੰਨੂ ਨਾ ਠੀਕ ਨਹੀਂ ਉਦਣ ਦਾ। ਜਿੱਦਣ ਮੈਂ ਕੱਲ੍ਹ ਗਈ ਸੀ, ਸ਼ਹੀਦਾਂ ਸਾਹਿਬ ਗਈ ਸੀ ਅੰਮ੍ਰਿਤਸਰ, ਤੇ ਉਹਨੂੰ ਨਾ ਤਾਜ਼ਾ ਲੱਗ ਗਿਆ ਜਿੱਦਾਂ ਗਰਮੀ ਜਿਹੀ ਦਾ ਹਨਾ, ਤੇ ਉਹਦੇ ਕਰਕੇ ਨਾ ਉਹਨੂੰ ਕੋਲਡ ਬੜਾ ਹੋਇਆ। ਰਾਤ ਇੰਨੀ ਜ਼ਿਆਦਾ ਔਖੀ ਨਿਕਲੀ ਨਾ, ਬਹੁਤ ਹੀ ਜ਼ਿਆਦਾ, ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ। ਰਾਤ ਪੂਰੀ ਰਾਤ ਬਹਿ ਕੇ ਕੱਢੀ। ਮੈਨੂੰ ਆਪਣਾ ਤੇ ਕੋਈ ਗੱਲ ਨਹੀਂ ਹਨਾ, ਬੱਚਾ ਇੰਨਾ ਜ਼ਿਆਦਾ ਤੰਗ ਹੋਇਆ ਨਾ, ਬਹੁਤ ਜ਼ਿਆਦਾ ਤੰਗ ਹੋਇਆ, ਮਤਲਬ ਉਹਨੂੰ ਸਾਹ ਨਹੀਂ ਆਉਂਦਾ ਹੈਗਾ, ਜਿੱਦਾਂ ਬੱਚੇ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਸਾਹ ਕਿੱਦਾਂ ਲੈਣਾ ਹਨਾ, ਤੇ ਉਹਦੇ ਨਾਲ ਬਹੁਤ ਔਖਾ ਹੋਇਆ। ਸਾਰੀ ਰਾਤ ਨਹੀਂ ਸੁੱਤਾ ਹੈਗਾ। ਹੁਣ ਥੋੜ੍ਹਾ ਜਿਹਾ ਫਰਕ ਪਿਆ ਵਾ, ਉਹ ਵੀ ਨਿਮਲਾਈਜ਼ਰ ਕੀਤਾ ਮੈਂ ਤੇ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪਿਆ ਵਾ। ਤੇ ਦਵਾਈ ਤੇ ਚਲੋ ਚੱਲਦੀ ਪਈ ਨਾਲ ਨਾਲ, ਤੇ ਜ਼ੁਕਾਮ ਤੁਹਾਨੂੰ ਪਤਾ ਜ਼ੋਰ ਪਾ ਕੇ ਫੇਰ ਹੀ ਹਟਦਾ ਹੁੰਦਾ ਵਾ। ਤੇ ਜਿਹੜਾ ਸੀ ਉਹ ਰਾਤੀ ਤੇ ਨਾ ਮਤਲਬ ਉਹਨੂੰ ਸਾਹ ਲੈਣਾ ਵੀ ਔਖਾ ਹੋਇਆ ਸੀ, ਇੰਨਾ ਜ਼ਿਆਦਾ ਬੁਰਾ ਹਾਲ ਸੀ ਉਹਦਾ। ਉਹਦੇ ਨਾਲ ਇਹ ਕਿ ਸਵੇਰੇ ਫਿਰ ਨਮਿਸ਼ ਨੇ ਸਕੂਲ ਵੀ ਜਾਣਾ ਸੀ ਹਨਾ, ਤੇ ਉਹ ਸਕੂਲੋਂ ਹੁਣ ਆਇਆ ਵਾ, ਉਹਨੂੰ ਕੁਝ ਖਾਣ ਨੂੰ ਮੈਂ ਰੋਟੀ ਦੇ ਕੇ ਆਈ ਹਾਂ। ਇੱਧਰ ਮੈਂ ਰੱਖਿਆ ਦਲੀਆ, ਮੈਂ ਕਿਹਾ ਹਲਕਾ ਫੁਲਕਾ ਥੋੜ੍ਹਾ ਜਿਹਾ ਬਣਾ ਲੈਂਦੀ ਹਾਂ। ਤੇ ਕੱਪੜੇ ਮੈਂ ਉੱਪਰੋਂ ਲਾਹ ਕੇ ਲਿਆਈ ਹਾਂ, ਸਵੇਰ ਦੇ ਧੁੱਪੇ ਪਾਏ ਇਹ, ਸੋਰੀ ਸਵੇਰ ਦੇ ਨਾ ਧੋਤੇ ਸੀ ਤੇ ਹੁਣ ਮੈਂ ਲਾਹ ਕੇ ਲਿਆਈ ਹਾਂ। ਤੇ ਸਵੇਰ ਦਾ ਵਲੌਗ ਜਿਹੜਾ ਉਹ ਕੰਟੀਨਿਊ ਕਰ ਹੀ ਨਹੀਂ ਮੈਂ ਪਾਈ ਹਨਾ, ਤੇ ਬਣਾ ਹੀ ਨਹੀਂ ਪਾਈ, ਕਿਉਂਕਿ ਗੰਨੂ ਨਾ ਰੋਈ ਜਾਣ ਡਿਆ ਸੀ ਤੇ ਉਹਨੂੰ ਮੈਂ ਫੜ ਕੇ ਬੈਠੀ ਸੀ ਹਨਾ। ਕੰਮ ਵੀ ਕਰਨਾ ਪੈਂਦਾ, ਬੱਚਿਆਂ ਨੂੰ ਵੇਖਣਾ ਪੈਂਦਾ ਵਾ। ਤੇ ਉਹਨੂੰ ਵੀ ਮੈਂ ਰਾਤ ਦਾ ਬਸ ਉਹਨੂੰ ਹੀ ਚੁੱਕਿਆ ਵਾ। ਜਦੋਂ ਬੱਚਾ ਵੇਖਿਆ ਠੀਕ ਨਾ ਹੋਏ ਤੇ ਫਿਰ ਮਾਂ ਤੋਂ ਬਿਨਾਂ ਕਿਸੇ ਕੋਲ ਜਾਂਦਾ ਵੀ ਨਹੀਂ ਹੈਗਾ ਹਨਾ, ਤੇ ਇਸ ਕਰਕੇ ਨਾ ਪਰੇਸ਼ਾਨ ਬੜਾ ਕਰਦਾ ਵਾ। ਫਿਰ ਸਾਰੇ ਬੱਚੇ ਚਲੋ ਹਨਾ ਪਰੇਸ਼ਾਨ ਕਰਦੇ ਜਦੋਂ ਠੀਕ ਨਾ ਹੋਣ। ਤੇ ਇੱਥੇ ਮੈਂ ਕਿਹਾ ਚੱਲ ਦਲੀਆ ਬਣਾ ਲੈਂਦੀ ਹਾਂ, ਖਵਾ ਕੇ ਮੈਂ ਕਿਹਾ ਵੇਖਦੀ ਉਹਨੂੰ। ਮੈਂ ਨਾ ਵੈਸੇ ਤੇ ਦੁੱਧ ਵੀ ਨਾ ਘੱਟ ਹੀ ਦੇਣ ਦੀ ਆ ਬਾਹਰ ਦਾ ਨਾ, ਬੋਤਲ ਵਾਲਾ ਦੁੱਧ ਵੀ ਘੱਟ ਹੀ ਦੇਣ ਦੀ ਆ। ਤੇ ਮੈਂ ਕਿਹਾ ਚੱਲ ਦਲੀਆ ਖਵਾ ਕੇ ਵੇਖਦੀ, ਜੇ ਖਾਊਗਾ ਤੇ ਠੀਕ ਆ ਹਨਾ, ਨਹੀਂ ਤੇ ਫਿਰ ਹੋਰ ਕੋਈ ਖਾ ਲੂਗਾ। ਤੇ ਹੈ ਨਾ ਮੂੰਹ ਬੇਸਵਾਦਾ ਜਿਹਾ ਹੋਇਆ ਬਹੁਤ ਨਾ, ਉਹ ਚਿਹਰਾ ਵੀ ਮੁਰਝਾ ਗਿਆ ਅੱਗੇ ਨਾਲੋਂ ਨਾ, ਤੇ ਬੱਚਾ ਖਿੱਚਿਆ ਜਾਂਦਾ ਵਾ ਜੇ ਬੁਖਾਰ ਜ਼ੁਕਾਮ ਹੋਇਆ ਨਾ। ਤੇ ਮੈਂ ਚਲੋ ਦਲੀਆ ਬਣਾ ਲੈਂਦੀ ਹਾਂ ਤੇ ਫਿਰ ਕਰਦੀ ਹਾਂ ਕੱਪੜੇ ਤੈਅ ਕਰਨੇ ਆ। ਥੋੜ੍ਹਾ ਜਿਹਾ ਸੁੱਤਾ ਸੀ ਅੱਧਾ ਕੁ ਘੰਟਾ ਬਸ, ਫਿਰ ਉੱਠ ਗਿਆ। ਦਵਾਈ ਦਾ ਜਿੰਨਾ ਕੁ ਨਸ਼ਾ ਹੁੰਦਾ ਨਾ ਉਨਾ ਕੁ ਸੁੱਤਾ। ਤੇ ਚਲੋ ਜੀ ਦਲੀਆ ਬਣਾ ਲਾਂ, ਫਿਰ ਤੁਹਾਨੂੰ ਮਿਲਦੇ ਹਾਂ।
ਜੇ ਸਰੀਰ ਵੀ ਠੀਕ ਨਾ ਨਾ ਹੋਏ ਤੇ ਤੁਰਿਆ ਫਿਰਿਆ ਵੀ ਨਹੀਂ ਜਾਂਦਾ, ਜਾਂ ਨੀਂਦ ਪੂਰੀ ਨਾ ਹੋਏ ਨਾ ਤੇ ਸਰੀਰ ਡਿੱਗੂ ਡਿੱਗੂ ਕਰਦਾ ਰਹਿੰਦਾ ਵਾ। ਤੇ ਇੱਥੇ ਮੈਂ ਕੱਪੜੇ ਵੀ ਲਾਹ ਲਿਆਈ ਸੀ ਉੱਠ ਕੇ। ਉੱਠਣਾ ਕੀ, ਲੰਮੇ ਨਹੀਂ ਪਿਆ ਗਿਆ, ਮਤਲਬ ਜਦੋਂ ਬੱਚਾ ਠੀਕ ਨਾ ਹੋਇਆ ਨਾ, ਨਾ ਬੱਚੇ ਨੂੰ ਨੀਂਦ ਆਉਂਦੀ, ਨਾ ਫਿਰ ਮੈਨੂੰ ਆਉਂਦੀ। ਮੈਂ ਇੱਦਾਂ ਹੀ ਫਿਰ ਵੇਖਦੀ ਰਹਿੰਦੀ ਉਹਦੇ ਵੱਲ, ਸੁੱਤਾ ਹੋਏ ਫਿਰ ਮੈਨੂੰ ਮੇਰਾ ਧਿਆਨ ਉਹਦੇ ਵੱਲ ਹੀ ਹੁੰਦਾ ਨਾ ਕਿ ਹੁਣ ਵੀ ਉਹਨੇ ਉੱਠ ਜਾਣਾ, ਹੁਣ ਵੀ ਉਹਨੇ ਉੱਠ ਜਾਣਾ। ਤੇ ਕਿਉਂਕਿ ਸਾਹ ਲੈਣ 'ਚ ਨਾ ਉਹਨੂੰ ਦਿੱਕਤ ਹੁੰਦੀ, ਜਿੱਦਾਂ ਬਲਗਮ ਵਗੈਰਾ ਵਾ ਜਾਂ ਨੋਜੀ ਵਗੈਰਾ ਆਉਂਦੀ ਹੈ ਨਾ ਉਹਦੇ ਕਰਕੇ, ਤੇ ਤਦ ਕਰਕੇ ਫਿਰ ਉਹਨੂੰ ਨੀਂਦ ਵੀ ਨਹੀਂ ਆਉਂਦੀ, ਨਾ ਚੰਗੀ ਤਰ੍ਹਾਂ ਦੁੱਧ ਪੀਤਾ ਜਾਂਦਾ ਵਾ। ਬੜੀ ਦਿੱਕਤ ਹੁੰਦੀ ਆ। ਬੱਚਿਆਂ ਨੂੰ ਨਹੀਂ ਕੁਛ ਹੋਣਾ ਚਾਹੀਦਾ, ਆਪਣੇ ਆਪ ਨੂੰ ਭਾਵੇਂ ਹੈ ਨਾ ਹੋ ਜੇ। ਤੇ ਇਹੋ ਹੀ ਕਹੀਦਾ ਵਾ ਕਿ ਮਤਲਬ ਮੈਂ ਤਾਂ ਇਹੋ ਕਹਿੰਦੀ ਹੁੰਦੀ ਕਿ ਮੈਨੂੰ ਲੱਗ ਜੇ ਜ਼ੁਕਾਮ, ਖਾਂਸੀ, ਜੋ ਲੱਗਣਾ ਮੈਨੂੰ ਲੱਗ ਜੇ, ਬੱਚਿਆਂ ਨੂੰ ਨਾ ਕੁਛ ਹੋਵੇ। ਮੈਨੂੰ ਬਹੁਤ ਪਰੇਸ਼ਾਨੀ ਹੁੰਦੀ ਉਹਨਾਂ ਨਾਲ ਵੇਖ ਵੇਖ ਕੇ। ਮੈਨੂੰ ਨਾ ਤਾਂ ਕੰਮ ਕਰਨ ਨੂੰ ਦਿਲ ਕਰਦਾ, ਨਾ ਕੁਝ ਖਾਣ ਨੂੰ, ਨਾ ਪੀਣ ਨੂੰ ਕੁਛ। ਫਿਰ ਵੀ ਮੈਂ ਤੁਰੀ ਫਿਰਦੀ ਹਾਂ, ਕੰਮ ਕਰਦੀ ਰਹਿੰਦੀ ਹਾਂ, ਪਰ ਮੈਂ ਸੋਚਦੀ ਇਹੋ ਰਹਿੰਦੀ ਹਾਂ ਹੈ ਨਾ, ਤੇ ਬੱਚਿਆਂ ਬਾਰੇ ਮੈਂ ਸੋਚਦੀ ਰਹਿੰਦੀ ਹਾਂ। ਭਾਵੇਂ ਮੈਂ ਲੱਖ ਤੁਰੀ ਫਿਰਦੀ ਹਾਂ ਨਾ, ਤੇ ਪਰ ਫਿਰ ਵੀ ਮੈਂ ਬੱਚਿਆਂ ਬਾਰੇ ਸੋਚਦੀ ਹਾਂ ਹੈ ਨਾ ਕਿ ਇਹਨਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ, ਖਾਂਸੀ ਜ਼ੁਕਾਮ ਤੱਕ ਨਹੀਂ ਹੋਣਾ ਚਾਹੀਦਾ। ਬਹੁਤ ਤੰਗ ਕਰਦੇ ਬੱਚੇ ਹੈ ਨਾ, ਤਾਂ ਕਰਨੇ ਬੜੇ ਹੀ ਔਖੇ ਆ ਬੱਚੇ ਹੈ ਨਾ ਜੇ ਕਹੋ। ਤੇ ਮੈਂ ਲਾਹ ਲਿਆਈ ਸੀ, ਬਹੁਤ ਜ਼ਿਆਦਾ ਧੁੱਪ ਲੱਗੀ ਤੇ ਕੱਪੜੇ ਇੱਦਾਂ ਹੀ ਪਾਉਣੇ ਪੈਂਦੇ ਆ ਗਿੱਲੇ ਗਿੱਲੇ, ਤੇ ਪਰ ਮੈਂ ਲਾਹ ਲਿਆਈ ਤੇ ਸੁੱਕ ਗਏ ਸੀ ਸਾਰੇ ਪ੍ਰੈਸ ਵਾਲੇ। ਫਿਰ ਮੈਂ ਮਤਲਬ ਇੱਕ ਸਾਈਡ ਤੇ ਕਰ ਲਏ ਤੇ ਦੂਜੇ ਜਿਹੜੇ ਸੀ ਫਿਰ ਮੈਂ ਤੈਅ ਕਰਕੇ ਤੇ ਰੱਖ ਲਏ, ਸਾਂਭੇ ਗਏ ਕੱਪੜੇ ਆਪਣੇ। ਤੇ ਨਾ ਅੱਜ ਕੀਤਾ ਸੀ, ਝਾੜ ਪੂੰਝੀ ਕੀਤੀ ਥੋੜ੍ਹੀ ਬਹੁਤੀ। ਨਾ ਮੱਛਰ ਰੋਜ਼ ਹੀ ਆ ਜਾਂਦਾ, ਪਤਾ ਨਹੀਂ ਤੁਹਾਡੇ ਵੀ ਆਉਂਦਾ ਕਿ ਨਹੀਂ ਆਉਂਦਾ ਹੈਗਾ। ਰਾਤ ਨੂੰ ਧਮੱਕੜ ਵਗੈਰਾ ਬਹੁਤ ਜ਼ਿਆਦਾ ਆਉਂਦੇ ਆ, ਉਹਦੇ ਕਰਕੇ ਨਾ ਸਿਰ ਗੰਦਾ ਹੋ ਗਿਆ, ਫਿਰ ਮੈਨੂੰ ਧੋਣਾ ਵੀ ਪਿਆ ਸਿਰ। ਲਓ ਜੀ, ਕੱਲ੍ਹ ਨਾ ਵਲੌਗ ਥੋੜ੍ਹਾ ਅੱਧਾ ਬਣਿਆ ਸੀ ਤੇ ਅੱਧਾ ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਹਨਾ। ਕੱਲ੍ਹ ਥੋੜ੍ਹਾ ਹੀ ਬਣਿਆ ਸੀ, ਮੈਂ ਫਿਰ ਵੀਡੀਓ ਬਣਾਈ ਨਹੀਂ। ਤੇ ਅੱਜ ਨਾ ਸਾਰੇ ਮੈਂ ਨਾ ਲਾਏ ਜਾਲੇ ਕਾਹਦੇ ਸੀ, ਜਿੱਦਾਂ ਮੱਛਰ ਮੁੱਛਰ ਹੁੰਦੇ ਨਾ, ਆਹ ਥੱਲੇ ਪਏ ਆ। ਪੱਖਾ ਵੀ ਸਾਫ਼ ਕੀਤਾ ਵਾ ਇੱਧਰੋਂ ਸਾਰਾ ਹੀ, ਇੱਧਰੋਂ ਬਰਾਂਡਾ, ਖਿੜਕੀਆਂ ਵਗੈਰਾ ਸਾਫ਼ ਕੀਤੀਆਂ, ਮੈਂ ਵੀਡੀਓ ਨਹੀਂ ਬਣਾਈ। ਤੇ ਉਹ ਨਾ ਜਿੱਦਾਂ ਮੱਛਰ ਹੁੰਦਾ ਨਾ, ਛੋਟਾ ਛੋਟਾ ਮੱਛਰ ਜਾਂ ਧਮੱਕੜ ਕਹਿ ਲਓ ਹਨਾ, ਉਹ ਜਿਹੜੇ ਸੀ ਕਾਫੀ ਜ਼ਿਆਦਾ ਸੀ, ਕਾਫੀ ਰੋਜ਼ ਡੇਲੀ ਹੁੰਦੇ ਆ। ਤੇ ਅੱਜ ਮੈਂ ਜਿਹੜੇ ਉਹ ਝਾੜੇ ਤੇ ਨਾ ਤੇ ਸਿਰ 'ਚ ਪੈ ਗਏ, ਕਾਫੀ ਜ਼ਿਆਦਾ ਘੱਟਾ ਪੈ ਗਿਆ। ਫਿਰ ਮੈਂ ਸਿਰ ਜਿਹੜਾ ਉਹ ਧੋਤਾ, ਹੁਣੇ ਧੋਤਾ ਵਾ। ਤੇ ਗੰਨੂ ਨੂੰ ਮੈਂ ਸਵਾ ਕੇ ਨਾਸ਼ਤਾ ਵਗੈਰਾ ਕਰ ਲਿਆ ਆਪਾਂ। ਮੈਂ ਚਾਹ ਰੱਖੀ ਹੈ, ਚਾਹ ਪੀਣੀ ਆ। ਤੇ ਅੱਜ ਹੈਗਾ ਸੈਚਰਡੇ ਤੇ ਨਮਿਸ਼ ਗਿਆ ਵਾ ਅੱਜ ਸਕੂਲ, ਤੇ ਅੱਜ ਉਹਨੂੰ ਜਲਦੀ ਛੁੱਟੀ ਹੋ ਜਾਣੀ ਕਿਉਂਕਿ ਸੈਚਰਡੇ ਬਾਰਾਂ ਵਜੇ ਛੁੱਟੀ ਹੋ ਜਾਂਦੀ ਆ, ਤੇ ਉਹਨੂੰ ਲਿਆਉਣਾ ਜਾ ਕੇ। ਤੇ ਮੈਂ ਕਿਹਾ ਚਲੋ ਅੱਜ ਨਾ ਵੀਡੀਓ ਜਿਹੜੀ ਸ਼ੁਰੂ ਕਰ ਲੈਂਦੇ ਆ, ਕੱਲ੍ਹ ਥੋੜ੍ਹਾ ਬਲੌਗ ਬਣਿਆ ਸੀ ਤਦ ਕਰਕੇ। ਤੇ ਚਲੋ ਜੀ, ਕੰਟੀਨਿਊ ਕਰਦੇ ਆ ਅੱਜ ਦੀ ਵੀਡੀਓ।
ਆਪਣੀ ਸਫਾਈ ਵਗੈਰਾ ਜਿਹੜੀ ਉੱਪਰੋਂ ਸਾਰੀ ਹੋ ਗਈ। ਮੈਂ ਕੰਬਲ ਨਾ ਇੱਥੇ ਰੱਖਿਆ ਵਾ ਤੇ ਜਿਹੜਾ ਵਾ ਉਹ ਸਫਾਈ ਵਗੈਰਾ ਹੋ ਗਈ ਸਾਰੀ। ਬੈੱਡ ਸ਼ੀਟ ਅੱਜ ਚੇਂਜ ਕਰ ਦਿੱਤੀ ਆ ਤੇ ਵੈਸੇ ਦੋ ਦਿਨ ਬਾਅਦ ਮੈਂ ਕਰਦੀ ਰਹਿੰਦੀ ਬੈੱਡ ਸ਼ੀਟ ਚੇਂਜ, ਹਨਾ, ਬੱਚੇ ਕਰਕੇ ਨਾ ਕਰਨੀ ਪੈਂਦੀ ਆ ਵੀ ਚਲੋ ਹਨਾ ਤੇ ਕਰ ਦਿੰਦੇ ਆ, ਗੰਦੀ ਨਹੀਂ ਚੰਗੀ ਲੱਗਦੀ ਹਨਾ। ਤੇ ਅੱਜ ਗੰਨੂ ਨੂੰ ਥੋੜਾ ਜਿਹਾ ਫਰਕ ਵਾ ਕੱਲ ਨਾਲੋਂ। ਤੇ ਕੱਲ ਮੈਂ ਉਹਦੇ ਕਰਕੇ ਵੀਡੀਓ ਨਹੀਂ ਸੱਚ ਬਣਾ ਪਾਈ ਕਿਉਂਕਿ ਉਹ ਨਾ ਤੰਗ ਬੜਾ ਕਰਦਾ ਪਿਆ ਸੀ ਤਦ ਕਰਕੇ। ਤੇ ਅੱਜ ਥੋੜਾ ਜਿਹਾ ਫਰਕ, ਉਹਨੂੰ ਮੈਂ ਨਵਾਇਆ ਨਹੀਂ ਅੱਜ, ਦੋ ਦਿਨ ਹੋ ਗਏ ਨਹੀਂ ਨਵਾਇਆ ਹੈਗਾ। ਤੇ ਮੈਂ ਕਿਹਾ ਚਲੋ ਅੱਜ ਵੀ ਸਕਿਪ ਕਰ ਲੈਂਦੇ ਆ। ਡੇਲੀ ਤੋਂ ਡੇਲੀ ਜਿਹੜੀ ਆਪਣੀ ਨਵੀਂ ਫੈਮਿਲੀ ਜਿਹੜੀ ਜੁੜ ਰਹੀ ਹੈ YouTube ਦੀ ਹਨਾ, ਤੇ ਜਿਹੜਾ ਵਾ ਵੀਡੀਓ ਨੂੰ ਵੇਖਿਆ ਕਰੋ ਤੇ ਨਾਲ ਜਿਹੜਾ ਵਾ ਲਾਈਕ ਵੀ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਿਆ ਕਰੋ, ਫਿਰ ਵੀਡੀਓ ਨੂੰ ਪੂਰਾ ਵੇਖਿਆ ਕਰੋ ਹਨਾ। ਤੇ ਜਿਹੜਾ ਵੀ ਕੋਈ ਸਬਸਕ੍ਰਾਈਬ ਕਰਦਾ ਵਾ ਨਵਾਂ ਜਿਹੜਾ ਮੈਂਬਰ ਹਨਾ, ਕਮੈਂਟ ਜ਼ਰੂਰ ਕਰਿਆ ਕਰੇ। ਵੈਸੇ ਵੀ ਕਰਦੇ ਹੀ ਆ ਸਾਰੇ ਹਨਾ, ਸਾਰੀਆਂ ਭੈਣਾਂ ਮੇਰੀਆਂ ਕਰਦੀਆਂ ਵਾ, ਪਰ ਫਿਰ ਵੀ ਜਿੰਨਾ ਕੋ ਸਕਿਪ ਹੋ ਜਾਂਦਾ ਉਹ ਜਿਹੜਾ ਸਬਸਕ੍ਰਾਈਬ ਕਰ ਦਿਆ ਕਰੋ ਕਮੈਂਟ, ਮੈਨੂੰ ਪਤਾ ਲੱਗ ਜੇ ਹਨਾ ਨਵੇਂ ਸਬਸਕ੍ਰਾਈਬਰ ਕਿਹੜੇ ਜੁੜਦੇ ਪਏ ਆ। ਫਿਰ ਬੰਦਾ ਮਾਈਂਡ 'ਚ ਰੱਖਦਾ ਨਾ ਕਿਹੜੇ ਸਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਤੇ ਜਿਹੜੇ ਤੇ ਜੁੜੇ ਉਹਨਾਂ ਦੇ ਮੈਨੂੰ ਸਭ ਪਤਾ ਵਾ ਹਨਾ ਕਿਹੜੇ ਸਾਡੇ ਨਾਲ ਸ਼ੁਰੂ ਤੋਂ ਜੁੜੇ ਆ ਤੇ ਉਹ ਡੇਲੀ ਕਮੈਂਟ ਵੀ ਕਰਦੇ ਆ। ਤੇ ਇਦਾਂ ਬੰਦੇ ਨੂੰ ਨਾ ਯਾਦ ਰਹਿ ਜਾਂਦਾ ਹਨਾ ਔਖੇ ਟਾਈਮ ਤੇ ਕਿੰਨੇ ਮਤਲਬ ਸਾਡੇ ਨਾਲ ਸੀ, ਕਿਹੜਾ ਨਹੀਂ ਹਨਾ। ਸੌਖੇ ਟਾਈਮ ਤੇ ਤੇ ਚਲੋ ਸਾਰੇ ਨਾਲ ਖਲੋਂਦੇ ਆ ਨਾ, ਔਖੇ ਟਾਈਮ ਤੇ ਪਤਾ ਲੱਗਦਾ ਜਦੋਂ ਕੋਈ ਖਲੋਂਦਾ ਵਾ। ਤੇ ਚਲੋ ਮੈਂ ਪੌਣੀ ਰੱਖ ਦੇਣ ਲੱਗੀ ਉੱਤੇ। ਪਤਾ ਵਿੱਚ ਕੀ ਸੁਣਿਆ। ਚਲੋ ਜੀ, ਆਪਣੀ ਚਾਹ ਬਣ ਗਈ ਆ, ਚਾਹ ਮੈਂ ਲੈ ਜਾਂਦੀ। ਤੁਸੀਂ ਕਹਿਣਾ ਚਾਹ ਚਾਹ ਤੋਂ ਹੀ ਵਲੌਗ ਸ਼ੁਰੂ ਹੁੰਦਾ, ਚਾਹ ਤੋਂ ਹੀ ਐਂਡ ਹੁੰਦਾ ਹਨਾ। ਤੇ ਚਾਹ ਦੋ ਟਾਈਮ ਨਹੀਂ, ਤਿੰਨ ਟਾਈਮ, ਕਦੀ ਕਦੀ ਤਿੰਨ ਟਾਈਮ ਹੋ ਜਾਂਦੀ, ਕਦੀ ਕਦੀ ਦੋ ਟਾਈਮ ਹੀ ਰਹਿੰਦੀ ਹੈ ਚਾਹ ਆਪਣੀ। ਤੇ ਰੋਟੀ ਤੋਂ ਬਾਅਦ ਨਾ ਇਦਾਂ ਲੱਗਦਾ ਕਿ ਆਪਾਂ ਕੁਝ ਖਾਧਾ ਨਹੀਂ, ਜੇ ਚਾਹ ਨਹੀਂ ਪੀਤੀ ਤੇ ਐਂ ਲੱਗਦਾ ਕੁਝ ਖਾਧਾ ਹੀ ਨਹੀਂ ਹੈ ਨਾ। ਤੇ ਰੋਟੀ ਤੋਂ ਬਾਅਦ ਵੈਸੇ ਸਾਰੇ ਚਾਹ ਪੀਂਦੇ ਆ ਨਾ। ਹੁਣੇ ਆ ਜਾਣਾ ਨਮਿਸ਼ ਨੇ, ਤੇ ਉਹਦੇ ਵਾਸਤੇ ਤੇ ਮੈਂ ਰੋਟੀ ਲਾ ਲਈ ਆ। ਵੈਸੇ ਤਾਂ ਉਹਨੂੰ ਟਿਫਨ ਦੇ ਕੇ ਭੇਜਿਆ ਮੈਂ, ਪਰ ਫਿਰ ਵੀ ਆਉਂਦਿਆਂ ਨਾ ਮੈਂ ਥੋੜਾ ਬਹੁਤਾ ਹਲਕਾ ਫੁਲਕਾ ਜਿਹੜਾ ਉਹ ਦੇ ਦਿੰਦੀ ਹੁੰਦੀ ਉਹਨੂੰ। ਅੱਜ ਕੱਲ੍ਹ ਮੱਛਰ ਇੰਨੇ ਜ਼ਿਆਦਾ ਹੁੰਦੇ ਪਏ ਆ ਨਾ, ਬਹੁਤ ਜ਼ਿਆਦਾ ਨਾ। ਤੁਹਾਡੇ ਵੀ ਕਮੈਂਟ ਕਰਕੇ ਦੱਸਿਓ, ਤੁਹਾਡੇ ਵੀ ਮੱਛਰ ਜੇ ਗੁੱਦੀ ਜੀ ਆ, ਕਾਲੀ ਕਾਲੀ ਜੀ ਆ ਨਾ, ਬਾਥਰੂਮ ਜਿੱਦਾਂ ਚਿੱਟੀਆਂ ਟਾਈਲਾਂ ਵਗੈਰਾ ਨਾ ਸਵੇਰੇ ਉੱਠ ਕੇ ਵੇਖੀ ਨਾ ਇੱਕਦਮ ਭਰੀਆਂ ਹੁੰਦੀਆਂ ਵਾ।
ਚਿੱਟਾ ਹੈ ਫਰਸ਼, ਕਾਲਾ ਹੋਇਆ ਹੁੰਦਾ, ਇੰਨੀ ਜ਼ਿਆਦੀ ਹੈ ਨਾ ਅਹ ਮੱਛਰ ਜਿਹਾ ਬਹੁਤ ਜ਼ਿਆਦਾ, ਪਤਾ ਨਹੀਂ ਮੱਛਰ ਆ ਕਿ ਧਮੱਕੜ ਆ ਕਾਲੇ ਕਾਲੇ ਹਨਾ। ਚਲੋ ਜੀ, ਮੈਂ ਚਾਹ ਦੇ ਕੇ ਆਉਣੀ ਆ ਅੰਦਰ। ਮੈਂ ਨਾ ਵਲੌਗ ਅਜੇ ਏਦਾਂ ਕੀਤਾ, ਸ਼ੁਰੂ ਹੀ ਕੀਤਾ, ਗਨੂ ਨਾ ਮੇਰੇ ਵੱਲ ਵੇਖਣ ਲੱਗ ਗਿਆ ਕਿ ਮੰਮਾ ਇਹ ਪਾਗਲ ਆ ਕਿ ਇੱਕ ਇਕੱਲੀ ਗੱਲਾਂ ਕਰੀ ਜਾਂਦੀ। ਚਲੋ ਵੇਖ, ਉਹ ਵੇਖਣ ਨਾ ਮੇਰੇ ਵੱਲ ਕਿ ਮੰਮਾ ਇਕੱਲੀ ਗੱਲਾਂ ਕਰੀ ਜਾਣੀ ਆ। ਇਹਨੂੰ ਬੜਾ ਹੁੰਦਾ ਜੇ ਮੈਂ ਇਦਾਂ ਗੱਲ ਕਰਦੀ ਆ ਨਾ ਤੇ ਇਹ ਉੱਠ ਕੇ ਆਊਗਾ, ਵੇਖੂਗਾ ਨਾ, ਆਪਣੇ ਆਪ ਨੂੰ ਵਿੱਚ ਵੇਖੂਗਾ ਕਿ ਮੰਮਾ ਵਿੱਚ ਆ ਗਈ ਹੈ ਤੇ ਮੈਂ ਵੀ ਆ ਗਿਆ ਨਾ। ਤੇ ਚਲੋ ਜੀ, ਇੱਥੇ ਵਲੌਗ ਦਾ ਕਰਦੇ ਐਂਡ ਤੇ ਅਗਲਾ ਵਲੌਗ ਸ਼ੁਰੂ ਕਰਨਾ ਵਾ ਇਸ ਕਰਕੇ ਕਿਉਂਕਿ ਇਹ ਦੋ ਦਿਨ ਦਾ ਕੰਬਾਈਨ ਹੋ ਗਿਆ। ਨਮਿਸ਼ ਆ ਗਿਆ ਸਕੂਲ ਤੋਂ, ਸੈਚਰਡੇ ਹੀ ਛੇਤੀ ਆ ਗਿਆ। ਤੇ ਚਲੋ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਹਨਾ, ਤਦ ਤੱਕ ਹੀ ਬਾਏ ਬਾਏ।